Ludhiana ਦੇ ਘੋੜਾ ਕਲੋਨੀ ਤੋਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਨੇ ਸਾਂਝਾ ਕਰਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ Property ਜਿਹੜੀ ਹੈ ਨਸ਼ਾ ਤਸਕਰਾਂ ਦੀ, ਉਹਨਾਂ ਦੇ ਉੱਤੇ ਲਗਾਤਾਰ ਪੀਲੇ ਪੰਜੇ ਜਿਹੜੇ ਆ ਉਹ ਚਲਾਏ ਜਾ ਰਹੇ ਨੇ।
ਉਹ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਜਿਹੜੇ ਬੱਚੇ ਜਦੋਂ ਮਰਦੇ ਆ, ਉਹਨਾਂ ਦੇ ਮਾਂ-ਬਾਪ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦਾ ਦੁੱਖ ਹੋਇਆ ਵਾ। ਇੱਥੇ ਵੀ ਬਹੁਤ ਸਾਰੇ ਜਿਹੜੇ ਲੋਕ ਆ, ਉਹ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਚੁੱਕੇ ਆ, ਜ਼ਿੰਦਗੀ ਖਤਮ ਕਰ ਚੁੱਕੇ ਆ।
ਦੋਨੇ ਪ੍ਰਾਪਰਟੀਆਂ ਨੂੰ ਨੋਟਿਸ ਦਿੱਤੇ ਸੀਗੇ। ਪਹਿਲਾਂ ਇਹਨਾਂ ਤੋਂ ਰਿਕਾਰਡ ਮੰਗਿਆ ਸੀਗਾ ਵੀ ਅਗਰ ਤੁਹਾਡੇ ਕੋਲ ਕੋਈ ਹੈ, ਕੋਈ ਨਕਸ਼ਾ ਪਾਸ ਹੈ ਜਾਂ ਕੋਈ ਕੋਈ ਮਾਲਕੀ ਬਾਰੇ ਕੋਈ ਸਬੂਤ ਹੈ, ਉਹ ਦਿਓ। ਉਹ ਪੰਦਰਾਂ ਦਿਨ ਦਾ ਟਾਈਮ ਦਿੱਤਾ ਸੀਗਾ, ਉਹਨਾਂ ਨੇ ਕੋਈ ਪ੍ਰੋਡਿਊਸ ਨਹੀਂ ਕਰ ਸਕੇ ਉਹ।
ਟੋਟਲ ਤਿੰਨ ਵਿਅਕਤੀ ਹੈ ਜੀ। ਇੱਕ ਤਾਂ ਮਾਂ ਮਾਂ ਬੇਟਾ ਹੈ ਬਿਮਲਾ ਦੇਵੀ ਤੇ ਗੁਰਮੀਤ, ਤੇ ਦੂਜਾ ਸ਼ੇਖਰ ਕਰਕੇ ਬੰਦਾ ਹੈ, ਤੇ ਇਹਨਾਂ ਤੇ ਟੋਟਲ ਮਿਲਾ ਕੇ ਪੰਦਰਾਂ ਪਰਚੇ ਦਰਜ ਹੈ।
ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਲਗਾਤਾਰ ਜਾਰੀ ਕਰ ਦਿੱਤੀ ਗਈ ਹੈ। Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵਾਰ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ, Ludhiana ਘੋੜਾ ਕਲੋਨੀ ਦੇ ਵਿੱਚ, ਜਿੱਥੇ ਦੱਸਦੇ demolition drive ਦੇ ਤਹਿਤ ਲਗਾਤਾਰ ਪੁਲਿਸ ਜਿਹੜੀ ਹੈ ਕਾਰਵਾਈ ਕਰ ਰਹੀ ਹੈ। ਸੋ ਦੱਸਦੇ ਨਸ਼ਾ ਤਸਕਰ ਜਿਹੜੇ ਨੇ ਉਹਨਾਂ ਦੇ ਘਰਾਂ ਦੇ ਉੱਤੇ ਜਿਹੜੀ ਹੈ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਇਸ ਟਾਈਮ Ludhiana ਦੇ ਘੋੜਾ ਕਲੋਨੀ ਤੋਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਨੇ ਸਾਂਝਾ ਕਰਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ Property ਜਿਹੜੀ ਹੈ ਨਸ਼ਾ ਤਸਕਰਾਂ ਦੀ, ਉਹਨਾਂ ਦੇ ਉੱਤੇ ਲਗਾਤਾਰ ਪੀਲੇ ਪੰਜੇ ਜਿਹੜੇ ਆ ਉਹ ਚਲਾਏ ਜਾ ਰਹੇ ਨੇ। ਹਾਲਾਂਕਿ ਦੇਖ ਸਕਦੇ ਹੋ ਕਿ ਜੇਕਰ ਲੁਧਿਆਣੇ ਦੀ ਗੱਲ ਕਰੀਏ ਤੇ Ludhiana ਪੁਲਿਸ ਪ੍ਰਸ਼ਾਸਨ ਨਾਲ Ludhiana ਕਮਿਸ਼ਨਰ ਸਵਪਨ ਸ਼ਰਮਾ ਜੀ ਜਿਹੜੇ ਉਹ ਖੁਦ ਵੀ ਔਨ the spot ਮੌਕੇ ਤੇ ਪਹੁੰਚੇ ਨੇ। ਤਾਂ ਦੱਸ ਦਈਏ ਕਿ ਲਗਾਤਾਰ ਜਿਹੜੀ ਹੈ demolition drive ਤਹਿਤ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਕਿਤੇ ਨਾ ਕਿਤੇ ਜਿਹੜੇ ਸੂਤਰਾਂ ਹਵਾਲੇ ਖਬਰ ਕਿ ਦੋ ਘਰਾਂ ਦੇ ਉੱਤੇ ਜਿਹੜੀ ਹੈ, ਦੋ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਮੈਂ ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਊਗੀ। ਤਾਂ ਦੇਖ ਸਕਦੇ ਹੋ ਕਿ ਇਹ ਜਿਹੜਾ ਮਕਾਨ ਹੈ ਸਾਹਮਣੇ ਨਜ਼ਰ ਆ ਰਿਹਾ ਵਾ, ਜਿਹੜੀ Property ਹੈ ਦੋ ਮੰਜ਼ਿਲ Property ਹੈ, ਜਿਸ Property ਦੇ ਉੱਤੇ ਪੀਲਾ ਪੰਜਾ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ demolition drive ਦੇ ਤਹਿਤ ਦੱਸ ਦਈਏ ਕਿ ਜਿਹੜੇ ਨਸ਼ਾ ਵੇਚਦੇ ਨੇ, ਨਸ਼ਾ ਤਸਕਰ ਨੇ, ਉਹਨਾਂ ਦੇ ਘਰਾਂ ਦੇ ਉੱਤੇ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਪੂਰੇ ਪੰਜਾਬ ਭਰ ਦੀ ਜੇਕਰ ਗੱਲ ਕਰੀਏ ਤੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਤੇ ਨਾਲ ਨਾਲ ਜੇਕਰ ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਵੀ ਜਿਹੜੀ ਹੈ ਹੋਰ ਕਰਾਂਗੇ, ਕਿਉਂਕਿ ਜਿਹੜੇ ਉੱਚ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚੇ ਨੇ। ਕੋਸ਼ਿਸ਼ ਕਰਾਂਗੇ ਕਿ ਸਰ ਜਿਹੜਾ ਕਿਤੇ ਨਾ ਕਿਤੇ ਸਰ ਇਹ ਜਿਹੜਾ demolition drive ਦੇ ਤਹਿਤ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਸਰ ਘੋੜਾ ਕਲੋਨੀ ਦੇ ਵਿੱਚ, ਕਿੰਨੇ ਕੇ Property ਦੇ ਉੱਤੇ ਸਰ ਕਾਰਵਾਈ ਹੋਊਗੀ?
ਇਹ ਦੋ ਟੋਟਲ ਤਿੰਨ ਵਿਅਕਤੀ ਹੈ ਜੀ। ਇੱਕ ਤਾਂ ਮਾਂ ਮਾਂ ਬੇਟਾ ਹੈ ਬਿਮਲਾ ਦੇਵੀ ਤੇ ਗੁਰਮੀਤ, ਤੇ ਦੂਜਾ ਸ਼ੇਖਰ ਕਰਕੇ ਬੰਦਾ ਹੈ। ਤੇ ਹਾਂਜੀ, ਤੇ ਇਹਨਾਂ ਤੇ ਟੋਟਲ ਮਿਲਾ ਕੇ ਪੰਦਰਾਂ ਪਰਚੇ ਦਰਜ ਹੈ। ਇਹਨਾਂ ਨੇ ਇੱਕ ਇਲੀਗਲ ਸਟਰਕਚਰ ਖੜਾ ਕੀਤਾ ਸੀਗਾ। ਇਹ ਸਰਕਾਰੀ ਜਗ੍ਹਾ ਹੈ, ਕਾਰਪੋਰੇਸ਼ਨ ਦੀ ਜਗ੍ਹਾ ਹੈ, ਤੇ
ਇਹਨਾਂ ਦੇ ਉੱਤੇ ਨਸ਼ੇ ਦਾ ਪਰਚਾ ਦਰਜ ਹੈ ਸਰ?
ਜੀ ਜੀ ਪੰਦਰਾਂ ਪਰਚੇ ਐਨਡੀਪੀਐਸ ਦੇ ਦਰਜ ਹੈ।
ਇਹ ਐਨਡੀਪੀਐਸ ਦਾ ਹੀ ਕੰਮ, ਨਸ਼ੇ ਦਾ ਹੀ ਕੰਮ ਕਰ।
ਜੀ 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 ਜੀ
ਤੇ ਸਰ, ਹੁਣ ਇਸ ਟਾਈਮ ਇਹ ਕਿੱਥੇ ਹੈਗੇ?
ਨਹੀਂ, ਇਹ ਬੇਲ ਤੇ ਆਏ ਹੋਏ ਆ ਬਾਹਰ ਜੀ।
ਜੀ, ਤੇ ਹੁਣ ਸਰ ਇਹ ਦੋ ਪ੍ਰਾਪਰਟੀਆਂ ਦੇ ਉੱਤੇ ਜਿਹੜੀ ਕਾਰ ਤੇ ਸਰ ਲਗਾਤਾਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਦੇ ਉੱਤੇ, ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਉੱਤੇ ਪਰਚੇ ਪਹਿਲਾਂ ਵੀ ਦਰਜ ਨੇ, ਪਰ ਜੇਕਰ ਬਿਮਲਾ ਦੇਵੀ ਦੀ ਗੱਲ ਤੁਸੀਂ ਕਰੇ, ਉਹਨਾਂ ਦੀ ਉਮਰ ਕਿੰਨੀ ਹੋਣੀ ਤਕਰੀਬਨ?
ਦੋ ਪ੍ਰਾਪਰਟੀਆਂ ਹੈ ਜੀ। ਜੀ ਬਿਮਲਾ ਦੀ ਵੀ ਹੋਣੀ ਪੰਜਾਹ ਦੇ ਕਰੀਬ ਹੋਣੀ, ਪੰਤਾਲੀ ਪੰਜਾਹ ਦੇ ਕਰੀਬ।
ਤੇ ਸਰ, ਜਿਹੜਾ ਸ਼ੇਖਰ ਨਾਮ ਦੱਸਿਆ ਤੁਸੀਂ,
ਉਹਦੀ ਉਹਦੀ ਉਮਰ ਵੀ ਨਹੀਂ ਹੈ।
ਇਹਨਾਂ ਦੀ ਜ਼ਮੀਨ ਸਰ ਤਕਰੀਬਨ ਕਿੰਨੇ ਕੁ ਗਜ਼ ਦੇ ਵਿੱਚ ਹੋਣੀ ਹੈ ਜਾਂ ਜਾਂ ਟੋਟਲ ਜਿਹੜੀ ਪ੍ਰਾਪਰਟੀ?
ਇਹ ਇਹ ਤੁਹਾਨੂੰ ਕਾਰਪੋਰੇਸ਼ਨ ਵਾਲੇ ਦੱਸਣਗੇ ਜੀ।
ਠੀਕ ਹੈ, ਬਿਲਕੁਲ। ਜਿਹੜੇ ਕਾਰਪੋਰੇਸ਼ਨ ਅਧਿਕਾਰੀ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਲਗਾਤਾਰ ਵੀ ਪ੍ਰਾਪਰਟੀ ਜਿਹੜੀ ਆ ਉਹ ਕਿੰਨੇ ਗਜ਼ ਸੀਗੀ। ਸਰ, ਕੀ ਨਾਮ ਆ ਸਰ, ਡੈਗਨੇਸ਼ਨ ਕੀ?
Kuljit Singh Mangat, A T P zone B.
ਜੀ ਸਰ, ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ, ਇਹ ਪਹਿਲਾਂ ਨੋਟਿਸ ਵਗੈਰਾ ਲਗਾਏ ਗਏ ਸੀਗੇ ਘਰਾਂ ਦੇ?
ਆ ਦੋ ਦੋਨੇ ਪ੍ਰਾਪਰਟੀਆਂ ਨੂੰ ਨੋਟਿਸ ਦਿੱਤੇ ਸੀਗੇ।
ਜੀ
ਪਹਿਲਾਂ ਇਹਨਾਂ ਤੋਂ ਰਿਕਾਰਡ ਮੰਗਿਆ ਸੀਗਾ ਵੀ ਅਗਰ ਤੁਹਾਡੇ ਕੋਲ ਕੋਈ ਹੈ, ਕੋਈ ਨਕਸ਼ਾ ਪਾਸ ਹੈ ਜਾਂ ਕੋਈ ਕੋਈ ਮਾਲਕੀ ਬਾਰੇ ਕੋਈ ਸਬੂਤ ਹੈ, ਉਹ ਦਿਓ। ਉਹ ਪੰਦਰਾਂ ਦਿਨ ਦਾ ਟਾਈਮ ਦਿੱਤਾ ਸੀਗਾ, ਉਹਨਾਂ ਨੇ ਕੋਈ ਪ੍ਰੋਡਿਊਸ ਨਹੀਂ ਕਰ ਸਕੇ ਉਹ। ਤੇ ਉਸ ਤੋਂ ਬਾਅਦ ਫਿਰ ਡੈਮੋਲੂਸ਼ਨ ਆਰਡਰ ਦਿੱਤੇ। ਉਹ ਡੈਮੋਲੂਸ਼ਨ ਦਾ ਵੀ ਪ੍ਰੋਸੀਜਰ ਪੂਰਾ ਪੰਦਰਾਂ ਦਿਨ ਦਾ ਕਰਕੇ ਉਸ ਤੋਂ ਬਾਅਦ ਡੈਮੋਲੂਸ਼ਨ ਦੀ ਕਾਰਵਾਈ ਕਰ ਰਹੇ।
ਤੇ ਹੁਣ ਸਰ ਇਹ ਕਿੱਥੇ ਰਹਿ ਰਹੇ ਆ ਫਿਰ ਹਾਲ ਇਹ ਆ ਇਹ ਅੰਦਰ ਨੇ?
ਇਹਨਾਂ ਬਾਰੇ ਮੈਨੂੰ ਜਾਣਕਾਰੀ ਨਹੀਂ।
ਇਹਦੇ ਬਾਰੇ ਜਾਣਕਾਰੀ ਨਹੀਂ। ਇਹ ਪਿਛਲੇ ਕਿੰਨੇ ਦਿਨਾਂ ਤੋਂ ਇੱਥੇ ਇਹਨਾਂ ਦੀ ਪ੍ਰਾਪਰਟੀ ਜਿਹੜੀ ਬਣੀ ਹੋਈ ਹੈ?
ਕਾਫੀ ਪੁਰਾਣੀ ਪ੍ਰਾਪਰਟੀ ਬਣੀ ਹੋਈ ਹੈ, ਪਹਿਲਾਂ ਦੀ ਪ੍ਰਾਪਰਟੀ ਬਣੀ ਆ, ਹੁਣ ਵਿੱਚ ਰਹਿ ਨਹੀਂ ਸੀ ਰਹੇ, ਖਾਲੀ ਪਿਆ ਸੀਗਾ ਤੇ ਉਹਦੇ ਕਰਕੇ ਇਨਕਰੋਚਮੈਂਟ ਹੈਗੀ ਹੈ।
ਜੀ
ਇਹ ਸਕੀਮ ਦਾ ਪਾਰਟ ਹੈ। ਸਕੀਮ ਦੇ ਵਿੱਚ ਜਿਹੜੀ ਹੈਗੀ ਆ ਇਹ ਜਿਹੜੀ ਇਨਕਰੋਚਮੈਂਟ ਹੈ।
ਜੀ, ਤੇ ਬਿਲਕੁਲ ਇਹ ਜਿਹੜੀ ਜਗ੍ਹਾ ਵੈ ਕਾਰਪੋਰੇਸ਼ਨ ਦੀ ਹੈਗੀ ਹੈ, ਤੇ ਕਿਤੇ ਨਾ ਕਿਤੇ ਜਿਹੜੀ ਇਹ ਸਿਰਫ ਦੋ ਪ੍ਰਾਪਰਟੀਆਂ ਕਾਰਪੋਰੇਸ਼ਨ ਦੀ ਜ਼ਮੀਨ ਦੇ ਵਿੱਚ ਹੈਗੀਆਂ ਜਾਂ ਕਿ ਜਿਹੜੀ ਨਾਲ ਹੋਰ ਘਰ ਬਣੇ ਹੋਏ ਨੇ ਇਹ ਵੀ ਕਾਰਪੋਰੇਸ਼ਨ ਦੀ ਜ਼ਮੀਨ ਹੈ?
ਹੋਰ ਵੀ ਘਰ ਨੇ ਜਿਹੜੀਆਂ ਇਨਕਰੋਚਮੈਂਟਾਂ ਨੇ, ਬਟ ਜਿਹੜੀ ਐਨਡੀਪੀਸੀ ਦੇ ਤਹਿਤ ਸਾਨੂੰ ਜਿਹੜਾ ਲਿਖ ਕੇ ਆਇਆ ਸੀ ਉਹਦੇ ਅਕੋਰਡਿੰਗਲੀ ਇਹ ਦੋ ਪ੍ਰਾਪਰਟੀਆਂ ਤੇ ਅੱਜ ਕਾਰਵਾਈ ਕਰ ਰਹੇ ਹਾਂ।
ਪਹਿਲ ਦੇ ਆਧਾਰ ਤੇ ਐਨਡੀਪੀਐਸ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ।
ਹਾਂ, ਐਨਡੀਪੀਐਸ ਦੇ ਤਹਿਤ।
ਸਰ, ਕੀ ਕਹਿਣਾ ਚਾਹੋਗੇ ਜਿਹੜੇ ਐਨਡੀਪੀਐਸ ਜਾਂ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ? ਇੱਕ ਪਾਸੇ ਪੁਲਿਸ ਪ੍ਰਸ਼ਾਸਨ ਲਗਾਤਾਰ ਕਾਰਵਾਈ ਕਰ ਰਹੀ ਹੈ, ਪੰਜਾਬ ਸਰਕਾਰ ਨਸ਼ੇ ਦੇ ਵਿਰੁੱਧ ਹੈ, ਪਰ ਇਹ ਲੋਕ ਜਿਹੜੇ ਫਿਰ ਵੀ ਹਟਦੇ ਨਹੀਂ ਪਏ।
ਦੇਖੋ ਜੀ, ਸਰਕਾਰ ਤਾਂ ਬਹੁਤ ਸਖਤ ਹੋਈ ਹੈ। ਸਰਕਾਰ ਦਾ ਰੁਖ ਜਿਹੜਾ ਹੈਗਾ ਇਹਨਾਂ ਦੇ ਪ੍ਰਤੀ ਬਹੁਤ ਸਖਤ ਹੋਇਆ ਹੋਇਆ, ਉਹਦੇ ਕਰਕੇ ਹੀ ਇਹ ਕਾਰਵਾਈਆਂ ਸ਼ੁਰੂ ਹੋਈਆਂ ਨੇ ਤੇ ਉਸੇ ਕਰਕੇ ਅਸੀਂ ਇਹ ਕਾਰਵਾਈ ਕਰਦੇ ਪਏ ਹਾਂ। ਔਰ ਜਿਉਂ-ਜਿਉਂ ਵੀ ਸਾਡੇ ਇੱਦਾਂ ਦੇ ਨੌਲੇਜ ਆਊਗਾ, ਅਸੀਂ ਇਹਨਾਂ ਨਾਲ ਰਾਬਤਾ ਕਾਇਮ ਕਰਕੇ ਜੋ ਬਣਦੀ ਕਾਰਵਾਈ ਕਰਾਂਗੇ ਜੀ।
ਬਿਲਕੁਲ ਸਰ, ਦੱਸ ਦਈਏ ਇਹ ਸਾਡੇ ਨਾਲ ਕਾਰਪੋਰੇਸ਼ਨ ਅਧਿਕਾਰੀ ਮੌਜੂਦ ਸੀਗੇ ਜਿਨ੍ਹਾਂ ਨਾਲ ਗੱਲਬਾਤ ਕੀਤੀ, ਤੇ Ludhiana ਕਮਿਸ਼ਨਰ ਸਵਪਨ ਸ਼ਰਮਾ ਜੀ ਜਿਹੜੇ ਸੀਗੇ ਉਹ ਵੀ ਮੌਜੂਦ ਸੀਗੇ। ਦੱਸ ਦਈਏ ਉਹਨਾਂ ਨਾਲ ਵੀ ਗੱਲਬਾਤ ਕੀਤੀ ਤਾਂ ਦੱਸ ਦਈਏ ਦੋ ਪ੍ਰਾਪਰਟੀਆਂ ਦੇ ਉੱਤੇ ਜਿਹੜੀ ਆ ਕਾਰਵਾਈ ਉਹ ਕੀਤੀ ਜਾ ਰਹੀ ਹੈ। ਪੀਲੇ ਪੰਜੇ ਦੇਖ ਸਕਦੇ ਹੋ ਕਿ ਲਗਾਤਾਰ ਧੜਾਧੜ ਚੱਲਦੇ ਹੋਏ ਨਜ਼ਰ ਆ ਰਹੇ ਨੇ, ਜਿਹਨਾਂ ਕਿ ਦੱਸ ਦਈਏ ਕਿ ਪੂਰੇ ਪੰਜਾਬ ਦੀ ਜੇਕਰ ਗੱਲ ਕਰੀਏ ਤੇ ਪੂਰੇ ਪੰਜਾਬ ਭਰ ਦੇ ਵਿੱਚ ਐਨਡੀਪੀਐਸ ਦੇ ਜਿਨ੍ਹਾਂ ਦੇ ਉੱਤੇ ਪਰਚੇ ਦਰਜ ਨੇ, ਜਿਨ੍ਹਾਂ ਦੇ ਉੱਤੇ ਐਨਡੀਪੀਐਸ ਦੇ ਜਿਹੜੇ ਮੁਕੱਦਮੇ ਦਰਜ ਨੇ, ਉਹਨਾਂ ਦੇ ਉਹਨਾਂ ਦੀ ਪ੍ਰਾਪਰਟੀ ਦੇ ਉੱਤੇ ਜਿਹੜੀ ਹੈ ਉਹ ਕਾਰਵਾਈ ਜਿਹੜੀ ਹੈ ਲਗਾਤਾਰ ਪੁਲਿਸ ਕਰ ਰਹੀ ਹੈ ਪਹਿਲ ਦੇ ਆਧਾਰ ਤੇ। ਤੇ ਜੇਕਰ ਇਸ ਇਸ ਥਾਂ ਦੀ ਜੇਕਰ ਗੱਲ ਕਰੀਏ, ਘੋੜਾ ਕਲੋਨੀ ਦੀ ਗੱਲ ਕਰੀਏ ਤਾਂ ਦੱਸ ਦਈਏ ਕਿ ਘੋੜਾ ਕਲੋਨੀ ਦੇ ਬੇਸ ਦੀ ਜੇਕਰ ਗੱਲ ਕਰੀਏ ਤੇ ਘੋੜਾ ਕਲੋਨੀ ਦੇ ਵਿੱਚ ਇਹ ਜਿਹੜਾ ਘੋੜਾ ਕਲੋਨੀ ਹੈ, ਇਸ ਘੋੜੇ ਕਲੋਨੀ ਦੇ ਵਿੱਚ ਇਹ ਜਿਹੜੀ ਜਗ੍ਹਾ ਹੈ ਇਹ ਕਾਰਪੋਰੇਸ਼ਨ ਦੀ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਕਿ ਕਾਰਪੋਰੇਸ਼ਨ ਦੀ ਇਹ ਜਗ੍ਹਾ ਹੈ। ਸੋ ਇਸ ਜਗ੍ਹਾ ਦੇ ਉੱਤੇ ਇਹਨਾਂ ਵੱਲੋਂ ਜਿਹੜੀ ਹੈ ਅਨਲੀਗਲ ਤਰੀਕੇ ਦੇ ਨਾਲ ਜਿਹੜਾ ਇੱਥੇ ਇਹ ਘਰ ਜਿਹੜੀ ਹੈ ਘਰ ਜਿਹੜਾ ਬਣਾਇਆ ਗਿਆ ਵਾ। ਸੋ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਜਿਹੜੀ ਹੈ ਲਗਾਤਾਰ ਨਕੇਲ ਹੈ ਉਹ ਕਸੀ ਜਾ ਰਹੀ ਹੈ। Ludhiana ਪੁਲਿਸ ਜਿਹੜੀ ਹੈ ਬੜੇ ਕਾਬਲੇ ਤਾਰੀਫ ਇੱਕ ਪਾਸੇ ਲੱਗੀ ਹੋਈ ਹੈ। ਸੋ ਉਸ ਤੋਂ ਇੱਕ ਪਾਸੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਇਲਾਕੇ ਦੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਜਿੰਦਾਬਾਦ ਦੇ ਜਿਹੜੇ ਨਾਰੇ ਆ ਉਹ ਲਗਾਤਾਰ ਲਗਾਏ ਜਾ ਰਹੇ ਨੇ। ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਵੱਲੋਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਿੰਦਾਬਾਦ ਦੇ ਜਿਹੜੇ ਨਾਰੇ ਆ ਉਹ ਲਗਾਏ ਜਾ ਰਹੇ ਨੇ ਤੇ ਦੂਜੇ ਪਾਸੇ ਪੀਲਾ ਪੰਜਾ ਜਿਹੜਾ ਵਾ ਉਹ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਨਸ਼ਾ ਤਸਕਰਾਂ ਨੂੰ ਬਿਲਕੁਲ ਚੜ੍ਹ ਦੋ ਜਿਹੜੀ ਖਤਮ ਕਰਨ ਦੀ ਜਿਹੜੀ ਹੈ ਸੋ ਚੱਕੀ ਹੋਈ ਹੈ। ਸੋ ਕਿਤੇ ਨਾ ਕਿਤੇ ਭਗਵੰਤ ਮਾਨ ਸਰਕਾਰ ਜਿਹੜੀ ਆਮ ਆਦਮੀ ਦੀ ਜੇਕਰ ਗੱਲ ਕਰੀਏ ਉਹਨਾਂ ਵੱਲੋਂ ਲਗਾਤਾਰ ਇਹ ਗੱਲ ਕਹੀ ਗਈ ਹੈ ਕਿ ਯੁੱਧ ਨਸ਼ਾ ਵਿਰੁੱਧ ਤਹਿਤ ਪਹਿਲਾਂ Property ਦੇ ਉੱਤੇ ਜਿਹੜੇ ਆ ਬੁਲਡੋਜ਼ਰ ਚੱਲਦੇ ਸੀਗੇ, ਯੁੱਧ ਨਸ਼ਾ ਵਿਰੁੱਧ Property ਦੇ ਉੱਤੇ ਬੁਲਡੋਜ਼ਰ ਚੱਲਦੇ ਸੀਗੇ, ਪਰ ਦੱਸ ਦਈਏ ਕਿ ਹੁਣ ਦੀ ਜੇਕਰ ਗੱਲ ਕਰੀਏ ਤੇ demolition drive ਦੇ ਤਹਿਤ ਜਿਹੜੇ ਅਨਲੀਗਲ ਤਰੀਕੇ ਦੇ ਨਾਲ ਪ੍ਰਾਪਰਟੀਆਂ ਬਣਾਈਆਂ ਹੋਈਆਂ ਨੇ ਜਾਂ ਨਸ਼ਾ ਵੇਚ ਕੇ ਜਿਨ੍ਹਾਂ ਨੇ Property ਤਿਆਰ ਕੀਤੀ ਹੋਈ ਹੈ ਉਹਨਾਂ ਦੇ ਉੱਤੇ, ਉਹਨਾਂ ਦੇ ਘਰਾਂ ਦੇ ਉੱਤੇ ਵੀ ਜਿਹੜੀ ਹੈ ਲਗਾਤਾਰ ਪੁਲਿਸ ਜਿਹੜੀ ਹੈ ਕਾਰਵਾਈ ਕਰਦੇ ਨਜ਼ਰ ਆ ਰਹੀ ਹੈ। ਸੋ ਘੋੜਾ ਕਲੋਨੀ ਦੇ ਵਿੱਚ ਮੌਜੂਦ ਆ ਜਿੱਥੇ ਇੱਕ Property ਨੂੰ ਢਹਿ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਪੀਲਾ ਪੰਜਾ ਜਿਹੜਾ ਚਲਾਇਆ ਗਿਆ ਤੇ ਦੂਜੇ ਪਾਸੇ ਦੀ ਜੇਕਰ ਗੱਲ ਕਰੀਏ ਤੇ ਇੱਕ Property ਜਿਹੜੀ ਹੈ ਉਹ ਅੰਦਰ ਵੀ ਹੈ ਤੇ ਉਹਦੇ ਉੱਤੇ ਵੀ ਜਿਹੜਾ ਉਹ ਪੀਲਾ ਪੰਜਾ ਫਿਲਹਾਲ ਚਲਾਇਆ ਜਾਊਗਾ। ਤਾਂ ਨੋਟਿਸ ਦੀ ਜੇਕਰ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਉਣ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ ਕਿ ਨੋਟਿਸ ਜਿਹੜਾ ਵਾ ਉਹ ਕਾਰਪੋਰੇਸ਼ਨ ਅਧਿਕਾਰੀਆਂ ਨਾਲ ਗੱਲ ਕੀਤੀ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਪੰਦਰਾਂ ਦਿਨ ਪਹਿਲਾਂ ਜਿਹੜਾ ਨੋਟਿਸ ਹੈ ਉਹ ਲਗਾ ਦਿੱਤਾ ਗਿਆ ਸੀਗਾ, ਪੰਦਰਾਂ ਦਿਨ ਪਹਿਲਾਂ ਦਸ ਵੀ ਦਿੱਤਾ ਗਿਆ ਸੀਗਾ, ਪਰ ਉਸ ਤੋਂ ਬਾਅਦ ਵੀ ਹੁਣ ਜਿਹੜੀ ਕਾਰਵਾਈ ਹੈ ਹੁਣ ਕੀਤੀ ਗਈ ਹੈ। ਸੋ ਅੰਦਰ ਦੀਆਂ ਜੇਕਰ ਤਸਵੀਰਾਂ ਦਿਖਾਈਏ ਤੇ ਪੂਰਾ ਘਰ ਦੇਖ ਸਕਦੇ ਹੋ ਕਿ ਅੰਦਰ ਖੰਡਰ ਪਿਆ ਹੋਇਆ। ਸੋ ਕਿਤੇ ਨਾ ਕਿਤੇ ਇਸ ਘਰ ਨੂੰ ਲੋਕ ਜਿਹੜੇ ਸੀਗੇ ਜਾਂ ਜਿਹੜੇ ਇੱਥੇ ਦੇ ਜੇਕਰ ਨਸ਼ੇੜੀ ਸੀਗੇ, ਜੇਕਰ ਇਹ ਘਰ ਖਾਲੀ ਸੀਗਾ ਤੇ ਇੱਥੇ ਜਿਹੜਾ ਲੋਕ ਸੀਗੇ ਉਹ ਵੀ ਜਿਹੜਾ ਇਸ ਘਰ ਦੇ ਉੱਤੇ ਕੁਝ ਲੋਕ ਜਿਹੜੇ ਉਹ ਨਸ਼ੇੜੀ ਵੀ ਬਹਿੰਦੇ ਹੋਣੇ, ਕਿਉਂਕਿ ਇੱਥੇ ਦੇ ਲੋਕਾਂ ਦਾ ਕਿਤੇ ਨਾ ਕਿਤੇ ਕਹਿਣਾ। ਸੋ ਲਗਾਤਾਰ ਪੁਲਿਸ ਵੱਲੋਂ ਜਿਹੜੀ ਆ ਕਾਰਵਾਈ ਉਹ ਕੀਤੀ ਜਾ ਰਹੀ, ਪਰ ਜਿਹੜੇ ਲੋਕ ਇਸ ਥਾਂ ਦੇ ਉੱਤੇ ਜਿਹੜੇ ਜ਼ਿੰਦਾਬਾਦ ਦੇ ਨਾਰੇ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰਕਾਰ ਉਹਨਾਂ ਦਾ ਕੀ ਕਹਿਣਾ, ਕਿਉਂਕਿ ਲਗਾਤਾਰ ਉਹਨਾਂ ਵੱਲੋਂ ਜਿਹੜੀ ਹੈ ਉਹ ਐਪਰੀਸ਼ੀਏਟ ਵੀ ਕਰ ਰਹੇ ਨੇ ਤੇ ਪੁਲਿਸ ਨੂੰ ਲਗਾਤਾਰ।
ਕੰਮ ਕਰਦਾ ਵਾ, ਲੇਕਿਨ ਸ਼ਾਸਨ ਪ੍ਰਸ਼ਾਸਨ ਜਿਹੜਾ ਵਾ ਇਦਾਂ ਆਦਮੀ ਆ, ਨਸ਼ਾ ਦੇ ਹਮੇਸ਼ਾ ਜਿਹੜੀ ਲੜਾਈ ਹੋਣੀ ਚਾਹੀਦੀ ਆ। ਮੈਂ ਤਾਂ ਇਸ ਚੀਜ਼ ਦੀ ਲੜਾਈ ਲੜ ਰਿਹਾ ਪਿਆ ਵਾਂ ਕਿਉਂਕਿ ਜਿਹੜੇ ਜਵਾਨ ਜਵਾਨ ਬੱਚੇ ਜਿਹੜੇ ਆ ਉਹ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਜਿਹੜੇ ਬੱਚੇ ਜਦੋਂ ਮਰਦੇ ਆ, ਉਹਨਾਂ ਦੇ ਮਾਂ-ਬਾਪ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦੁੱਖ ਹੋਇਆ ਵਾ। ਇੱਥੇ ਵੀ ਬਹੁਤ ਸਾਰੇ ਜਿਹੜੇ ਲੋਕ ਆ ਉਹ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਚੁੱਕੇ ਆ, ਜ਼ਿੰਦਗੀ ਖਤਮ ਕਰ ਚੁੱਕੇ ਆ। ਇਸ ਲਈ ਪੰਜਾਬ ਪੁਲਿਸ ਨੇ ਜੋ ਵੀ ਕੰਮ ਕੀਤਾ ਵਾ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਉਹਨਾਂ ਦਾ।
ਅੱਛਾ, ਜਿਹੜਾ ਇਹ Property ਹੈ, ਇਸ Property ਖਾਲੀ ਕਿੰਨੇ ਦਿਨਾਂ ਤੋਂ ਪਈ ਹੋਈ ਹੈ?
ਇਹ Property ਬਸ ਬਣਾ ਰਹੇ ਸੀਗੇ, ਲੇਕਿਨ ਲੰਬੇ ਸਮੇਂ ਤੋਂ ਨਹੀਂ ਬਣ ਰਹੀ ਸੀ, ਕਿਉਂਕਿ ਪੁਲਿਸ ਅਫਸਰ ਜੋ ਸੀ ਲਗਾਤਾਰ ਸੀਗੇ ਇੱਥੇ ਰੇਡ ਮਾਰ ਰਹੇ ਸੀਗੇ।
ਇਸ ਲਈ ਅਸੀਂ ਮੋਤੀ ਨਗਰ ਥਾਣੇ ਦੇ ਐਸਐਚਓ ਸਾਹਿਬ ਤੇ ਪੁਲਿਸ ਕਮਿਸ਼ਨਰ ਸਾਹਿਬ ਤੇ ਇਸ ਏਰੀਆ ਦੇ ਡਿਪਟੀ ਸਾਹਿਬ ਤੇ ਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਬਾਰ-ਬਾਰ ਜਿਹੜੇ ਆ ਇੱਥੇ ਜਿਹੜੇ ਲਗਾਮ ਲਗਾਉਣ ਦਾ ਕੰਮ ਕਰ ਰਹੇ ਨਸ਼ੇ ਨੂੰ।
ਅੱਛਾ, ਕਹਿੰਦੇ ਇਹ ਜਿਹੜਾ ਕਬਜ਼ਾ ਵਾ ਨਜਾਇਜ਼ ਕੀਤਾ ਹੋਇਆ ਸੀ ਕਾਰਪੋਰੇਸ਼ਨ ਦਾ, ਜਿਹੜਾ ਇਹ ਕਬਜ਼ਾ ਹੈ ਜਗ੍ਹਾ ਤੇ।
ਕਬਜ਼ਾ ਤਾਂ ਪੂਰੇ ਭਾਰਤ ਦੇ ਵਿੱਚ, ਪੂਰੇ ਪੰਜਾਬ 'ਚ ਤੇ ਪੂਰੇ Ludhiana 'ਚ ਵੱਡੇ ਪੱਧਰ ਤੇ ਆ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਵੀ ਕਬਜ਼ਾ ਹੈਗਾ ਵਾ, ਉੱਥੇ ਗਲਤ ਕੰਮ ਨਾ ਹੋਵੇ।
ਬਿਲਕੁਲ, ਸੋ ਦੱਸਦੇ ਕਿ ਲਗਾਤਾਰ ਯੁੱਧ ਨਸ਼ਾ ਵਿਰੁੱਧ ਤਹਿਤ ਪੰਜਾਬ ਸਰਕਾਰ ਉਹ ਸਖਤ ਹੈ ਤੇ ਲਗਾਤਾਰ ਕਾਰਵਾਈ ਕਰ ਰਹੀ ਹੈ ਤੇ Ludhiana ਪੁਲਿਸ ਦੀ ਜੇਕਰ ਗੱਲ ਕਰੀਏ ਤੇ ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਲਗਾਤਾਰ ਕਾਰਵਾਈ ਜਿਹੜੀ ਹੈ ਉਹ ਕਰਦੇ ਹੋਏ ਨਜ਼ਰ ਆ ਰਹੀ ਹੈ। ਸੋ ਅੰਦਰ ਬੜੇ ਦੇਖ ਸਕਦੇ ਹੋ ਕਿ ਅੰਦਰ ਵੀ ਜਿਹੜੀ ਇੱਕ Property ਹੈ ਉਸ ਨੂੰ ਵੀ ਜਿਹੜਾ ਲਗਾਤਾਰ ਉਹਨੂੰ ਵੀ ਜਿਹੜੀ ਨੋਟਿਸ ਹੈ ਉਹ ਦਿੱਤੇ ਗਏ ਸੀਗੇ, ਤਾਂ ਉਸ ਤੋਂ ਬਾਅਦ ਉਹਦੇ ਉੱਤੇ ਵੀ ਜਿਹੜੀ ਹੈ ਕਾਰਵਾਈ ਉਹ ਕੀਤੀ ਜਾਊਗੀ। ਕਿਤੇ ਨਾ ਕਿਤੇ ਪੀਲੇ ਪੀਲਾ ਪੰਜਾ ਜਿਹੜਾ ਵਾ ਉਹ ਬਾਹਰ ਚੱਲਦਾ ਹੋਇਆ ਨਜ਼ਰ ਆਇਆ ਤੇ ਉਸ ਤੋਂ ਬਾਅਦ ਹੁਣ ਅੰਦਰ ਜਿਹੜਾ ਵਾ ਉਹ ਵੀ ਅੰਦਰ ਵੀ ਜਿਹੜੀ ਆ ਕਾਰਵਾਈ ਉਹ ਵੀ ਜਿਹੜੀ ਕੀਤੀ ਜਾ ਰਹੀ ਹੈ। ਦੇ ਨਾਲ ਸਾਂਝਾ ਕਰਾਵਾਂਗੇ ਜਿੱਥੇ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਸੋ ਕਿਤੇ ਨਾ ਕਿਤੇ ਦੇਖ ਸਕਦੇ ਹੋ ਕਿ ਅੰਦਰ ਕਿਸ ਤਰੀਕੇ ਜਿਹੜੇ ਮਜ਼ਦੂਰ ਨੇ ਉਹਨਾਂ ਉਹਨਾਂ ਨੂੰ ਜਿਹੜਾ ਲਗਾ ਦਿੱਤਾ ਗਿਆ ਤੇ ਉਸ ਤੋਂ ਜੇਕਰ ਇਹ ਜਿਹੜੀ Property ਇੱਕ ਅੰਦਰ ਬਣੀ ਹੋਈ ਹੈ, ਇੱਥੇ ਵੀ ਅੰਦਰ ਜਿਹੜੀ ਹੈ ਉਹ ਵੀ ਤੋੜਪੰਨ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ। ਹਾਲਾਂਕਿ ਨੋਟਿਸ ਦੀ ਜੇਕਰ ਗੱਲ ਕਰੀਏ ਤਾਂ ਦੇਖ ਸਕਦੇ ਹੋ ਨੋਟਿਸ ਜਿਹੜਾ ਇੱਥੇ ਵੀ ਲਗਾਇਆ ਹੋਇਆ ਤੇ ਉਸ ਤੋਂ ਬਾਅਦ ਸੋ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਇਸ ਟਾਈਮ ਸਾਂਝਾ ਕਰਾ ਰਹੇ ਹਾਂ ਕਿ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਲਗਾਤਾਰ ਜਾਰੀ ਕਰ ਦਿੱਤੀ ਗਈ ਹੈ। ਸੋ ਉਹ ਤੁਹਾਡੇ ਨਾਲ ਇਸ ਟਾਈਮ ਵੀਡੀਓ ਬਿਲਕੁਲ, ਸੋ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਜਿਹੜੀ ਅੰਦਰ Property ਜਿਹੜੀ ਬਣੀ ਹੋਈ ਹੈ ਉਸ Property ਨੂੰ ਕਿਸ ਤਰੀਕੇ ਤੋੜ ਤੋੜਿਆ ਜਾ ਰਿਹਾ ਵਾ, ਉਹਨੂੰ ਤੋੜਨ ਦੀ ਜਿਹੜੀ ਹੈ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ। ਹੱਥਾਂ ਦੇ ਨਾਲ, ਸੱਬਲ ਦੇ ਨਾਲ, ਜਿਹੜੇ ਹੱਥਾਂ ਦੇ ਵਿੱਚ ਜਿਹੜੇ ਉਹ ਮਜ਼ਦੂਰ ਨੇ ਉਹ ਲੱਗੇ ਹੋਏ ਨੇ। ਸੋ ਉਹਨਾਂ ਵੱਲੋਂ ਸੱਬਲ ਦੇ ਨਾਲ ਕੰਧ ਜਿਹੜੀ ਹੈ ਉਹ ਤੋੜੀ ਜਾ ਰਹੀ ਹੈ ਲਗਾਤਾਰ। ਸੋ ਜਿਹੜੇ ਨਸ਼ਾ ਕਰਨ ਵਾਲੇ ਨੇ ਜਾਂ ਨਸ਼ਾ ਵੇਚਣ ਵਾਲੇ ਨੇ ਜਾਂ ਨਸ਼ਾ ਵੇਚ ਕੇ ਜਿਨ੍ਹਾਂ ਨੇ Property ਬਣਾਈ ਹੈ ਉਹਨਾਂ ਦੀ Property ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਲਗਾਤਾਰ ਸ਼ੁਰੂ ਹੋ ਗਈ। ਹਾਲਾਂਕਿ ਦੱਸ ਦਈਏ ਕਿ ਜੇਕਰ ਪੀਲੇ ਪੰਜੇ ਦੀ ਗੱਲ ਕਰੀਏ ਤੇ ਅੰਦਰ ਜਿਹੜੀ ਗਲੀ ਹੈ ਉਹ ਕਾਫੀ ਪਤਲੀ ਹੋਣ ਕਰਕੇ ਕਿਤੇ ਨਾ ਕਿਤੇ ਮਜ਼ਦੂਰ ਜਿਹੜੇ ਨੇ ਉਹਨਾਂ ਨੂੰ ਅੰਦਰ ਲਗਾ ਦਿੱਤਾ ਗਿਆ ਤੇ ਉਹਨਾਂ ਵੱਲੋਂ ਆ ਦੇਖ ਸਕਦੇ ਹੋ ਕਿ ਕਿਸ ਤਰੀਕੇ ਕੰਧ ਨੂੰ ਜਿਹੜਾ ਤੋੜਿਆ ਜਾ ਰਿਹਾ ਵਾ ਸੱਬਲ ਦੇ ਨਾਲ, ਜਿਹੜਾ ਉਹਨਾਂ ਦੇ ਹਥੌੜਿਆਂ ਦੇ ਨਾਲ ਜਿਹੜਾ ਉਹ ਕੰਧ ਹੈ ਉਹ ਤੋੜਿਆ ਜਾ ਰਿਹਾ ਵਾ। ਸੋ ਪੁਲਿਸ ਦੀ ਜੇਕਰ ਗੱਲ ਕਰੀਏ ਤੇ ਪੁਲਿਸ ਜਿਹੜੀ ਹੈ ਬੜੀ ਮੁਸਤੈਦ ਹੈ, ਉਹਨਾਂ ਵੱਲੋਂ ਲਗਾਤਾਰ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਤੇ ਕਈ ਘਰ ਦੇ ਘਰ ਦੇ ਅੰਦਰ ਜਿਹੜੇ ਦੇਖ ਸਕਦੇ ਹੋ ਕਿ ਜਿਹੜੇ ਰੂਮਸ ਵਗੈਰਾ ਬਣੇ ਨੇ, ਕਿਚਨ ਜਿਹੜਾ ਬਣਿਆ ਵਾ, ਇਹ ਵੀ ਦੇਖਣ ਦੇ ਤਰੀਕੇ ਦੇ ਨਾਲ ਲੱਗਦਾ ਕਿ ਇਹ ਘਰਾਂ ਦੇ ਵਿੱਚ ਕੋਈ ਨਹੀਂ ਰਹਿੰਦਾ, ਕਿਉਂਕਿ ਇੱਥੇ ਦਾ ਜਿਹੜਾ ਸਮਾਨ ਹੈ ਉਹ ਕਿਸ ਤਰੀਕੇ ਦਾ ਬਿਖਰਿਆ ਹੋਇਆ ਵਾ। ਤੇ ਉਸ ਤੋਂ ਬਾਅਦ ਕਾਰਵਾਈ ਜਿਹੜੀ ਆ ਹੋ ਰਹੀ ਹੈ ਇਨਲੀਗਲ ਜਗ੍ਹਾ ਦੇ ਉੱਤੇ, ਕਿਉਂਕਿ ਇਹ ਜਗ੍ਹਾ ਜਿਹੜੀ ਹੈ ਕਾਰਪੋਰੇਸ਼ਨ ਦੀ ਹੈ, ਜ਼ਮੀਨ ਕਾਰਪੋਰੇਸ਼ਨ ਦੀ ਹੈ, ਕਾਰਪੋਰੇਸ਼ਨ ਅਧਿਕਾਰੀਆਂ ਦਾ ਕਹਿਣਾ। ਤੇ ਉਸ ਤੋਂ ਬਾਅਦ ਇਸ ਜ਼ਮੀਨ ਦੇ ਉੱਤੇ ਇਨਲੀਗਲ ਤੌਰ ਤੇ ਇਹਨਾਂ ਨੇ Property ਜਿਹੜੀ ਬਣਾਈ ਨਸ਼ੇ ਨੂੰ ਲੈ ਕੇ ਤੇ ਉਸ ਤੋਂ ਬਾਅਦ ਨਸ਼ੇ ਦਾ ਕਾਰੋਬਾਰ ਕਰਕੇ ਨਸ਼ਾ ਤਸਕਰਾਂ ਨੇ ਜਿਹੜੀ Property ਬਣਾਈ, ਉਹਨਾਂ ਦੇ ਉੱਤੇ ਲਗਾਤਾਰ ਕਾਰਵਾਈ ਕੀਤੀ ਗਈ, ਜਿਹਦੇ ਵਿੱਚ ਦੱਸਦੇ ਕਿ ਇੱਕ ਮਹਿਲਾ ਦਾ ਨਾਮ ਜਿਹੜਾ ਬਿਮਲਾ ਤੇ ਦੂਜੇ ਦਾ ਨਾਮ ਜਿਹੜਾ ਜਿੱਦੇ ਜਿਹੜੀ ਦੂਜੀ Property ਹੈ ਉਹਦਾ ਨਾਮ ਸ਼ੇਖਰ ਜਿਹੜਾ ਪੁਲਿਸ ਵੱਲੋਂ ਦੱਸਿਆ ਗਿਆ। ਸੋ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਿਰਦੇਸ਼ ਵੀ ਸਖਤ ਦਿੱਤੇ ਗਏ ਨੇ ਕਿ ਜਿਹੜੇ ਨਸ਼ਾ ਵੇਚਦੇ ਨੇ ਜਾਂ ਨਸ਼ਾ ਦਾ ਕਾਰੋਬਾਰ ਕਰਦੇ ਨੇ ਜਾਂ ਨਸ਼ਾ ਵੇਚ ਕੇ ਜਿਹੜੀ Property ਬਣਾਉਂਦੇ ਨੇ, ਉਹਨਾਂ ਨੂੰ ਪੁਲਿਸ ਬਿਲਕੁਲ ਨਹੀਂ ਬਖਸ਼ੂਗੀ। ਸੋ ਲਗਾਤਾਰ ਜਿਹੜੀ ਕਾਰਵਾਈ ਹੈ ਉਹ ਵੀ ਕਰੂਗੀ। ਤਾਂ ਜੁੜੇ ਰਹੋ Ludhiana Live ਦੇ ਨਾਲ। ਮੈਂ ਨਿਤਿਨ ਤਿਵਾੜੀ, ਕੈਮਰਾਮੈਨ ਸੰਜੇ ਦੇ ਨਾਲ। ਧੰਨਵਾਦ।